ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਪ੍ਰਸਤੁਤੀ ਦਿੱਲੀ ਦੀਆਂ ਸੰਗਤਾਂ ਪ੍ਰਤੀ ਹੈ। ਪੁਰਜ਼ੋਰ ਹੋਕਾ ਹੈ, ਬੇਨਤੀ ਹੈ, ਵੇਲਾ ਆ ਗਿਆ ਹੈ ਖੁਦ ਮੁਖਤਾਰੀ ਦਾ, ਇਸ ਨੂੰ ਅਜਾਈਂ ਗਵਾਓ ਨਹੀਂ। जैसा कि आप जानते ਹੋ, ਦਿੱਲੀ ਕਮੇਟੀ ਸਿਆਸੀਆਂ ਦੇ ਅਮਾਨਿਆ ਕਾਰਿਆਂ ਦਾ ਸੰਤਾਪ ਅਸੀਂ ਲੋਕ ਭੁਗਤ ਰਹੇ ਹਾਂ। ਸਾਡੇ ਖਾਲਸਾ ਕਾਲਜ, ਸਾਡੇ ਸਕੂਲ ਇਸ ਵੇਲੇ ਗਲਤ ਬੰਦਿਆਂ ਦੇ, ਇਹ ਮੰਨ ਲਓ ਸਰਕਾਰ ਦੇ ਪਾਸ ਗਿਰਵੀ ਪਏ ਹਨ। ਇਸ ਤੋਂ ਉਭਰਨ ਦਾ, ਇਸ ਤੋਂ ਨਿਕਲਣ ਦਾ ਇੱਕੋ ਮਾਤਰ ਰਸਤਾ ਰਹਿ ਗਿਆ ਹੈ, ਥਰਡ ਪਾਰਟੀ ਬਣ ਕੇ ਅਗਲੀ ਹਾਈ ਕੋਰਟ ਦੀ ਪੇਸ਼ੀ ਤੇ ਅਸੀਂ ਲੋਕ ਲਾਈਨ ਲਗਾ ਕੇ ਜੱਜ ਦੇ ਸਾਹਮਣੇ ਖੜ੍ਹੇ ਹੋਈਏ, ਤਾਂ ਤੇ ਇਹ ਸਭ ਕੁਝ ਬਚ ਜਾਏਗਾ, ਨਹੀਂ ਤੇ ਖਾਲਸਾ ਜੀ ਨਹਾਤੇ ਧੋਤੇ ਰਹਿ ਜਾਓਗੇ। ਭਾਈ ਮਤੀ ਦਾਸ ਚੌਂਕ ਤੋਂ ਹੱਥ ਬੰਨ੍ਹ ਦਾਸ ਅਰਜ਼ੋਈ ਵੀ ਕਰਦਾ ਹੈ, ਅਪੀਲ ਵੀ ਕਰਦਾ ਹੈ ਦਿੱਲੀ ਦੇ ਪੰਥਕ ਦਰਦੀ ਹਿਤੈਸ਼ੀਆਂ ਵਿਦਵਾਨਾਂ ਨੂੰ, ਜੈਸੇ ਭਾਈ ਦਰਸ਼ਨ ਸਿੰਘ ਜੀ, ਭਾਈ ਕਮਾਲਜੀਤ ਸਿੰਘ ਜੀ, ਪਿੰਕਾ ਜੀ, ਢੱਲ ਜੀ, ਨਾਗੀ ਜੀ ਅਤੇ ਮੇਰੇ ਸਤਿਕਾਰਿਤ ਬੰਦੀ ਰਿਹਾਈ ਮੋਰਚਾ ਦੇ ਮੇਰੇ ਸਾਥੀ ਇਕਬਾਲ ਜੀ, ਮਿੰਟੂ ਜੀ, ਮਾਕਨ ਜੀ ਅਤੇ ਬਿੱਟੂ ਜੀ, ਭਰੇ ਮਨ ਨਾਲ ਆਪ ਜੀ ਅੱਗੇ ਬੇਨਤੀ ਹੈ, ਆਪ ਜੀ ਅੱਗੇ ਆ ਕੇ ਥਰਡ ਪਾਰਟੀ ਫਰੰਟ ਬਣਾਓ ਅਤੇ ਇਹ ਸਕੂਲ ਕਾਲਜ ਬਚਾਓ। ਹੋਰ ਕੋਈ ਰਸਤਾ ਨਹੀਂ ਰਹਿ ਗਿਆ ਵਾਹਿਗੁਰੂ। ਨਾਲ ਹੀ ਸਕੂਲਾਂ ਕਾਲਜਾਂ ਦੇ ਸਾਡੇ ਸਤਿਕਾਰਿਤ ਸਟਾਫ ਨੂੰ ਹੱਥ ਬੰਨ੍ਹ ਬੇਨਤੀ ਹੈ, ਅਸੀਂ ਵੀ ਪਰਿਵਾਰ ਵਾਲੇ ਹਾਂ, ਆਪ ਜੀ ਵੀ ਪਰਿਵਾਰ ਵਾਲੇ ਹੋ। ਸੇਵਕ ਗੁਰਬਚਨ ਸਿੰਘ, ਕੋਆਰਡੀਨੇਟਰ ਭਾਈ ਮਤੀ ਦਾਸ ਚੌਂਕ, ਸਾਥੀਆਂ ਸਮੇਤ, ਝਾੜੂ ਸੇਵਕ ਜਥੇ ਸਮੇਤ ਆਪ ਜੀ ਨੂੰ ਵੀ ਵਿਸ਼ਵਾਸ ਜਤਾਉਂਦਾ ਹੈ ਕਿ ਆਪ ਨਾਲ ਕੋਈ ਧਰੋਹ ਨਹੀਂ ਹੋਏਗਾ। ਆਪ ਜੀ ਨੂੰ ਬੇਨਤੀ ਹੈ, ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਗੁਰੂ ਆਸ਼ੇ ਸਨਮੁਖ ਹੋ ਕੇ ਇਹ ਔਖਾ ਟਾਈਮ ਕੱਢ ਲਓ। ਨਾਲ ਹੀ ਬੇਨਤੀ ਹੈ ਕਿ ਅਸੀਂ ਸੰਗਤੀ ਰੂਪ ਵਿੱਚ ਆਪ ਜੀ ਦੀ ਪੈਰਵੀ ਅਸੀਂ ਕਰਾਂਗੇ ਅਤੇ ਪੰਥ ਦੀਆਂ ਧਰੋਹਰਾਂ ਹੀ ਵਾਪਸ ਲਿਆਵਾਂਗੇ। ਆਪ ਜੀ ਨੂੰ ਵੀ ਇਸ ਤਰ੍ਹਾਂ ਇਹਨਾਂ ਧਰੋਹਰਾਂ ਨਾਲ ਹੀ ਭਾਗ ਨੇ। ਇਹ ਧਰੋਹਰਾਂ ਹੋਣਗੀਆਂ ਤੇ ਤੁਹਾਡੀ ਹੋਂਦ ਕਾਇਮ ਰਹੇਗੀ, ਤੁਹਾਡੇ ਪਰਿਵਾਰ ਚੱਲਣਗੇ। ਤੁਸੀਂ ਗੱਜ ਵੱਜ ਕੇ ਇੱਜ਼ਤ ਨਾਲ ਇਸ ਸਮਾਜ ਵਿੱਚ ਜੀ ਪਾਓਗੇ। ਮੁੜ ਤੋਂ ਬੇਨਤੀ ਹੈ ਪੰਥਕ ਦਰਦੀਆਂ, ਹਿਤੈਸ਼ੀਆਂ ਨੂੰ, ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅਜੇ ਵੀ ਸਮਾਂ ਹੈ। ਅੱਜ ਹੀ ਵਿਉਂਤ ਬਣਾਓ, ਭਾਈ ਮਤੀ ਦਾਸ ਚੌਂਕ ਤੇ ਇਕੱਤਰਤਾ ਦਰਸਾਓ। ਨਾਲ ਹੀ ਇਸ ਵਕੀਲੀ ਸਮਾਜ ਨਾਲ ਜੁੜੇ ਗੁਰੂ ਕੇ ਲਾਡਲੇ ਵਕੀਲ, ਨਿਆਂਕਰਤਾ, ਜੱਜਾਂ ਆਦਿ ਅੱਗੇ ਬੇਨਤੀ ਹੈ, ਆਪ ਜੀ ਪ੍ਰਬਲ ਸੇਧ ਦੇ ਕੇ, ਪ੍ਰਬਲ ਸਾਥ ਦੇ ਕੇ ਇਸ ਮੁਹਿੰਮ ਨੂੰ ਅੱਗੇ ਵਧਾਓ। ਜਿਸ ਤਰ੍ਹਾਂ ਗੁਰੂ ਘਰ ਦੀ ਛਬੀਲ ਅਸੀਂ ਰਲ ਮਿਲ ਕੇ ਗੁਰੂ ਆਸ਼ੇ ਸਨਮੁਖ ਹੋ ਕੇ ਬਚਾਈ ਸੀ, ਇਹ ਮਸਲਾ ਤੇ ਉਸ ਤੋਂ ਵੱਡਾ ਹੈ, ਇਸ ਨੂੰ ਵੀ ਬਚਾਓ। ਇਹ ਬਚੇਗੀ ਤਾਂ ਹੀ ਦਿੱਲੀ ਦੀ ਹੋਂਦ ਬਚੇਗੀ, ਪੰਥ ਬਚੇਗਾ। ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ, ਗੁਰੂ ਪਾਤਸ਼ਾਹ ਦਿਆਲ ਹੈ।